ਜਹਾਨ ਵੱਲੋਂ ਵੀ ਕਹਿੰਦੇ ਇੱਕੋ ਰੇਡ ਦਾ ਪੰਜ ਸੌ ਰੁਪਏ ਲੈ ਵੀ ਗੱਗੂ ਸਿਆ ਆਹ ਤੇਰੇ ਤੇ ਮਾਣ ਹੋਣਾ ਸ਼ੁਰੂ ਹੋ ਗਿਆ ਕਿਉਂਕਿ ਇਹ ਇਲਾਕੇ ਦਾ ਨਾਮ ਦੁਨੀਆ ਦੇ ਵਿੱਚ ਚਮਕਾਇਆ। ਔਰ ਸਾਹਮਣੇ ਸੋਲੇ ਪਹਿਲੀ ਰੇਡ ਤੇ ਮੱਲੀਆਂ ਵਾਲਾ ਲੰਬੜ, ਇਹ ਵੀ ਮੁੰਡਾ ਖੇਡਿਆ ਯੂਰਪ, ਨਿਊਜ਼ੀਲੈਂਡ, ਇੰਗਲੈਂਡ ਦੇ ਵਿੱਚ। ਵੇਖੋ ਆਹ ਵੇਖੋ ਨਹੀਂ ਰੀਸਾ, ਇਹ ਮੱਲੀਆਂ ਵਾਲਾ ਨਕੋਦਰ ਦੇ ਏਰੀਏ ਦਾ ਇਸ ਵੇਲੇ ਕਹਿੰਦੇ ਲੰਬੜ ਚੋਟੀ ਦਾ ਨੰਬਰ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਆਏ ਨੌਜਵਾਨ ਮੇਰੇ ਪੰਜਾਬੀ ਵੀਰੋ, ਜਮਾਲਪੁਰ ਦੇ ਕਬੱਡੀ ਕੱਪ ਤੇ ਰੂਟਾ ਬੀਟਰ ਦੇ ਜੇਤੂ ਜਰਗੜੀ ਪਿੰਡ ਵਾਲਾ ਸੱਤੀ ਕਬੱਡੀ ਪਾ ਰਿਹਾ ਤੇ ਕੜਿਆਲੇ ਵਾਲਾ ਕਰ ਰਹੀ ਗੱਲ ਇਸ ਵੇਲੇ।
ਰਾਜ ਸੱਤੀ ਕਹਿੰਦੇ ਜਰਗੜੀ ਵਾਲਾ ਕਬੱਡੀ ਪਾ ਰਿਹਾ ਨਿੱਕਿਓ ਵੀ ਹੈ। ਸਾਹਮਣੇ ਵਾਲੇ ਨੂੰ ਬੇਨਤੀ ਵੀ ਯਾਰ ਮਾਈਕ ਕੱਟ ਬਹੁਤ ਮਾਰ ਰਿਹਾ, ਆਵਾਜ਼ ਉੱਤੇ ਵੀ ਨਹੀਂ ਆ ਰਹੀ, ਆਵਾਜ਼ ਵੀ ਵਧਾ ਦਿਓ,
ਉਸਤਾਦ ਜੀ ਲਾਗੇ ਨੂੰ ਹੋ ਜਾਓ, ਉਸਤਾਦ ਜੀ ਲਾਗੇ ਨੂੰ ਹੋ ਜਾਓ ਥੋੜਾ ਜਿਹਾ।
ਆਵਾਜ਼ ਵੀ ਵਧਾ ਦਿਓ ਤੇ ਕੱਟ ਮਾਰ ਰਿਹਾ ਮਾਈਕ, ਧਿਆਨ ਦਿਓ ਥੋੜਾ।
ਉਧਰ ਧੰਨਵਾਦ ਹੈ ਸਾਰੀ ਸੰਗਤ ਦਾ ਜਿਨ੍ਹਾਂ ਦੇ ਖਿਡਾਰੀ ਤੇ ਸੱਟ ਲੱਗੀ, ਜਿਹਨਾਂ ਇੱਕ ਰੁਪਿਆ, ਦਸ ਰੁਪਏ, ਪੰਜ ਸੌ, ਸੌ ਰੁਪਏ ਦਿੱਤਾ, ਧੰਨਵਾਦ ਹੈ। ਉਧਰੋਂ ਸੁਰਿੰਦਰ ਸਿੰਘ ਸਰਪੰਚ ਸੰਤ ਸਤਨਾਮ ਸਿੰਘ ਜੀ ਵੱਲੋਂ ਵੱਡੇ ਮਾਣ ਕੀਤੇ ਗਏ ਨੇ ਦਾਸ ਦੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ। ਅੱਜ ਇਧਰੋਂ ਧੰਨਵਾਦ ਹੈ ਜਿੰਨੇ ਵੀ ਖਿਡਾਰੀ ਤੇ ਸੱਟ ਲੱਗੀ ਸੀ, ਕਿਸੇ ਨੇ ਪੰਜ, ਦਸ, ਸੌ, ਪੰਜ ਸੌ ਦਿੱਤਾ, ਵੱਡਾ ਧੰਨਵਾਦ ਹੈ। ਆਪਾਂ ਗਰਾਊਂਡ ਕਲੀਅਰ ਰੱਖਣਾ। ਹਾਂਜੀ ਬਿੱਟੂ ਭਾਈ।
ਲਓ ਤੁਸ਼ਾਰ ਕੜਿਆਲੇ ਵਾਲਾ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਕਿਉਂਕਿ ਪ੍ਰਤਾਪ ਕੜਿਆਲੇ ਦੇ ਸੱਟ ਲੱਗੀ ਹੈ, ਥੋੜਾ ਰੈਸਟ ਦੇ ਉੱਤੇ ਹੈ। ਸੱਚੇ ਪਾਤਸ਼ਾਹ ਮਿਹਰ ਕਰੇ ਫੇਰ ਵਾਪਸੀ ਹੋਊਗੀ। ਪਰ ਵੇਖੋ ਕਹਿੰਦੇ ਪ੍ਰਤਾਪ ਦਾ ਪਿੰਡ ਦਾ ਪਿੰਡ ਇਸ ਵੇਲੇ ਕਬੱਡੀ ਪਾ ਰਿਹਾ, ਦੂਜੇ ਪਾਸੇ ਜਮਾਲਪੁਰੀਆ ਦੇਖੋ ਹੁਣ ਸਾਹਮਣੇ ਹੋ ਟੱਕਰ ਸਿਰੇ ਦੀ, ਟੱਕਰ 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 ਟੱਕਰ।
ਜਿਹੜਾ ਖਿਡਾਰੀ ਗੱਗੂ ਨੂੰ ਜੱਫਾ ਲਾਵੇਗਾ ਸਾਡੇ ਤੇਜਾ ਸਿੰਘ ਜੀ ਪ੍ਰਧਾਨ ਤੇ ਨਾਲ ਦਲਵਾਰ ਸਿੰਘ ਜੀ ਸੋਨੀ, ਉਹਨਾਂ ਵੱਲੋਂ ਇੱਕ ਹਜ਼ਾਰ ਰੁਪਏ ਦਿੱਤਾ ਜਾਊਗਾ ਜਿਹੜਾ ਗੱਗੂ ਨੂੰ ਜੱਫਾ ਲਾਊਗਾ। ਤੇ ਗੱਗੂ ਦੇ ਬਾਬਾ ਜੀ ਵੱਲੋਂ ਵੀ ਗਿਆਰਾਂ ਸੌ ਦੇ ਮਾਣ ਜਿਹੜੇ ਪੁੱਜੇ ਹੈ ਗੱਗੂ ਦੀ ਖੇਡ ਤੋਂ ਖੁਸ਼ ਹੋ ਕੇ ਗਿਆਰਾਂ ਸੌ ਦੇ ਮਾਣ ਪੁੱਜੇ ਹੈ।
ਗਿਆਰਾਂ ਸੌ ਦੇ ਮਾਨ ਸਨਮਾਨ ਪੁੱਜੇ ਤੇ ਗੁਰਸੇਵ ਸਿੰਘ ਨਾਮ ਪੰਜ ਸਾਹਿਬ ਉਹਨਾਂ ਵੱਲੋਂ ਵੀ ਕਹਿੰਦੇ ਇੱਕੋ ਰੇਟ ਦਾ ਪੰਜ ਸੌ।
ਬਹੁਤ ਬਹੁਤ ਧੰਨਵਾਦ।